ਲਿਖਤੁਮ ਸ ਗੁਰਦਿਆਲ ਸਿੰਘ। ਜਦੋਂ ਈਸਰ ਦੀ ਭੈਣ ਦੇ ਮੁੰਡੇ ਦੇ ਵਿਆਹ ਦੀ ਭੇਲੀ, ਜਦੋਂ ਦੀ ਈਸਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਦੇ ਕੇ ਗਈ ਸੀ, ਮੁੰਨੋ ਨੇ ਉਦੋਂ ਦਾ ਹੀ ਰੈਸਾ ਪਾਇਆ ਹੋਇਆ ਸੀ। ਆਥਣ ਉੱਗਣ ਉਹ ਗੱਲ ਛੇੜਦੀ, ਪਰ ਈਸਰ ਅਜੇ ਤਾਈਂ ਆਪਣੀ ਅੜੀ ਫੜੀ ਬੈਠਾ ਸੀ। ਉਹ ਗਰੀਬੀ ਦਾਅਵੇ ਵਾਲਾ ਕੰਮ ਕਰਕੇ ਡੰਗ ਸਾਰਨਾ ਚਾਹੁੰਦਾ ਸੀ, ਪਰ ਮੁੰਨੋ ਕਹਿੰਦੀ, ਜਾਣਾ ਤਾਂ ਗੱਜ ਵੱਜ ਕੇ ਜਾਣਾ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਚੁੱਪ ਹੀ ਚੰਗੀ ਹੈ, ਕਿਉਂਕਿ ਈਸਰ ਦੀ ਭੈਣ ਮੁੰਡੇ ਦੇ ਵਿਆਹ ਦੀ ਭੇਲੀ ਉਹਨਾਂ ਨੂੰ ਦੇ ਕੇ ਗਈ ਸੀ ਤੇ ਜਿਸ ਨੂੰ ਲੈ ਕੇ ਈਸਰ ਅੜੀ ਫੜੀ ਬੈਠਾ ਸੀ, ਗਰੀਬੀ ਦਾਅਵੇ ਵਾਲਾ ਕਿ ਹਲਕਾ ਫੁਲਕਾ ਵਿਆਹ ਤੇ ਜਾਵਾਂਗੇ, ਪਰ ਮੁੰਨੋ ਕਹਿੰਦੀ ਗੱਜ ਵੱਜ ਕੇ ਜਾਣਾ, ਨਹੀਂ ਤਾਂ ਸ਼ਰੀਕਾਂ ਤੋਂ ਨੱਕ ਵਢਾਉਣ ਨਾਲੋਂ ਚੁੱਪ ਹੀ ਚੰਗੀ ਹੈ। ਅੱਜ ਆਥਣੇ ਜਦੋਂ ਈਸਰ ਹਲ ਛੱਡ ਕੇ ਘਰ ਆਇਆ ਤਾਂ ਮੁੰਨੋ ਨੇ ਫੇਰ ਰਿੜਕਾ ਪਾ ਲਿਆ। ਬੋਲੀ, ਅੱਜ ਬਚਨੀ ਦੀ ਬੇਬੇ ਆਈ ਸੀ। ਮੁੰਨੋ ਨੇ ਈਸਰ ਕੋਲ ਗੱਲ ਛੇੜੀ। ਉਹ ਜਿਹੜੀਆਂ ਦੱਸ ਕੇ ਗਈ ਐ, ਮੇਰਾ ਤਾਂ ਸੁਣ ਕੇ ਕਾਲਜਾ ਮੱਚ ਗਿਆ। ਕਹਿੰਦੀ ਤੇਰੀ ਜਠਾਣੀ ਸਾਰੇ ਪਿੰਡ 'ਚ ਗੁੱਡਾ ਬੰਨ੍ਹੀ ਫਿਰਦੀ ਐ। ਕਹਿੰਦੀ ਐ ਕਿ ਅੱਡ ਹੋਣ ਵੇਲੇ ਤਾਂ ਦੋਵੇਂ ਤੀਵੀਂ ਮਾਲਕ ਦੁੰਬ ਚੁੱਕੀ ਫਿਰਦੇ ਸੀ ਕਿ ਜਾਇਦਾਦ ਜੋ ਵੰਡਾਉਣੀ ਸੀ, ਪਤਾ ਤਾਂ ਹੁਣ ਲੱਗੂ ਜਦੋਂ ਬਰਾਬਰ ਝੁੱਗਾ ਲਟਾਉਣਾ ਪਿਆ। ਦੇਖੂ ਨਾ ਕਿਹੜੇ ਤੱਗੇ ਕਰਾ ਕੇ ਲਿਜਾਂਦੇ ਆ, ਤੱਗਾ ਹੁੰਦਾ ਨਾ ਗਹਿਣਾ। ਤੇ ਮੈਂ ਵੀ ਪਾਲੇ ਦੀ ਧੀ ਨਹੀਂ, ਸੱਗੇ ਰੱਤਿਆਂ ਚੋਂ ਇਹਨਾਂ ਦਾ ਸੂੰਡਕਾ ਨੀਵਾਂ ਨਾ ਕੀਤਾ ਤਾਂ ਸਾਡੀ ਛੱਪਰੀ 'ਚ ਭਾਵੇਂ ਕੱਖ ਨਾ ਰਹੇ। ਸੱਗਿਆਂ ਰੱਤਿਆਂ 'ਚੋਂ ਜੇ ਇਹਨਾਂ ਦਾ ਸੂੰਡਕਾ ਨੀਵਾਂ ਨਾ ਕੀਤਾ ਨਾ ਤਾਂ ਸਾਡੀ ਛੱਪਰੀ 'ਚ ਭਾਵੇਂ ਕੱਖ ਨਾ ਰਹੇ। ਪਰ ਈਸਰ ਨੇ ਉਹਦੀ ਗੱਲ ਦਾ ਕੋਈ ਮੋੜ ਨਾ ਦਿੱਤਾ। ਕੁਝ ਤਾਂ ਸਾਰੇ ਦਿਨ ਦਾ ਹਲ ਵਾਹੁੰਦਿਆਂ ਦਾ ਹੱਡ ਭੰਨਵਾਂ ਥਕੇਵਾਂ ਉਸ ਦੇ ਹੱਡ ਚਸਕੀ ਜਾਂਦੇ ਤੇ ਉੱਤੋਂ ਕੌੜੀਆਂ ਕਸੈਲੀਆਂ ਸੁਣ ਕੇ ਈਸਰ ਦਾ ਚਿੱਤ ਹੋਰ ਭੈੜਾ ਹੋ ਗਿਆ। ਮੁੰਨੋ ਫੇਰ ਬੋਲੀ ਜਦੋਂ ਈਸਰ ਨੇ ਜਵਾਬ ਨਾ ਦਿੱਤਾ, ਇਹ ਤਾਂ ਹੂਲਾ ਪੱਕਣਾ ਹੀ ਪਊ। ਜੇ ਮਾੜਾ ਮੋਟਾ ਹੀ ਹੱਥ ਘੁੱਟ ਲਿਆ ਤਾਂ ਇਸ ਕਲਮੂਹੀ ਨੇ ਸਾਰੀ ਉਮਰ ਮੈਨੂੰ ਨੇਣ ਕੇ ਮਾਰ ਦੇਣਾ। ਕੌਲੇ ਨਾਲ ਚੁੱਲ੍ਹਾ ਚੱਤੋ ਪਹਿਰ ਆਰਾਂ ਲਾਇਆ ਕਰੂ। ਉਧਰੋਂ ਤੇਰੀ ਭੈਣ ਬੰਨੀਓਂ ਵੀ ਡਰ ਲੱਗਦਾ, ਕੁਛ ਉਹਦਾ ਸੁਭਾਅ ਖਰਬਾ ਹੈ, ਯਾਨੀ ਕਿ ਈਸਰ ਦੀ ਭੈਣ ਦਾ ਜਿਹੜੀ ਦੇ ਕੇ ਗਈ ਸੀ ਭੇਲੀ ਮੁੰਡੇ ਦੇ ਵਿਆਹ ਦੀ। ਕੁਛ ਇਹੋ ਜਿਹੇ ਦੀ ਸਿੱਖਾ ਸਿਖਾਈ ਤੇ ਉੱਤੋਂ ਹੋਰ ਦੀਆਂ ਹੋਰ ਬਣਾ ਲੂ। ਉਹਨੇ ਆਖਣਾ ਚਾਰ ਛਿੱਲੜ ਲਾਉਣ ਦੇ ਮਾਰੇ ਘੇਸਲ ਵੱਟ ਕੇ ਬਹਿ ਗਏ। ਊਂ ਵੀ ਪਹਿਲਾ ਸਾਹਾ ਹੈ, ਲੈਣ ਦੇਣ ਤਾਂ ਜੱਗ ਤੇ ਬਣਿਆ ਆ, ਜਿਨ੍ਹਾਂ ਦੇ ਡੰਗ ਦੀ ਨਹੀਂ ਪੱਕਦੀ ਉਹ ਵੀ ਇਹੋ ਜਿਹੇ ਮੌਕੇ ਭੈਣ ਭਰਾਵਾਂ ਤੋਂ ਮਗਰ ਨਹੀਂ ਰਹਿੰਦੇ। ਕਿੰਨਾ ਚਿਰ ਮੁੰਨੋ ਬੋਲਦੀ ਰਹੀ ਤੇ ਈਸਰ ਚੁੱਪਚਾਪ ਸੁਣਦਾ ਰਿਹਾ। ਉਹਨੂੰ ਕਿਸੇ ਗੱਲ ਦਾ ਜਵਾਬ ਨਹੀਂ ਸੀ ਔੜਦਾ। ਈਸਰ ਸੋਚੀ ਪਿਆ, ਸਿਰ ਫੜੀ ਖੁਰਲੀ ਤੇ ਬੈਠਾ ਰਿਹਾ। ਮੁੰਨੋ ਤੋਂ ਵੀ ਘਰ ਦੀ ਹਾਲਤ ਗੁੱਝੀ ਨਹੀਂ ਸੀ। ਭਰਾ ਨਾਲੋਂ ਅੱਡ ਹੋਣ ਵੇਲੇ ਈਸਰ ਭਰਾ ਨਾਲੋਂ ਅੱਡ ਹੋਣ ਵੇਲੇ ਈਸਰ ਦੇ ਵਿਆਹ ਲਈ ਲਏ ਕਰਜ਼ੇ ਉੱਤੇ ਉਹਦਾ ਅੰਗੂਠਾ ਲਵਾ ਕੇ ਈਸਰ ਦੀ ਭਰਜਾਈ ਨੇ ਫਿਰ ਭਾਂਡੇ ਚੁੱਕਣ ਦਿੱਤੇ। ਅੱਧੀ ਪੈਲੀ ਵੀ ਅੱਧਿਓਂ ਬਹੁਤੀ ਮਾਰੂ ਸੀ। ਇਕਲਾਪਾ ਹੋਣ ਕਰਕੇ ਚੱਜ ਨਾਲ ਉਹ ਵੀ ਵਾਹੀ ਬੀਜੀ ਨਹੀਂ ਸੀ ਜਾਂਦੀ, ਉੱਤੋਂ ਕਰਜ਼ਾ ਹੋਰ ਵਧੀ ਜਾਂਦਾ ਸੀ। ਇਸੇ ਕਰਕੇ ਕੋਈ ਵਾਧੂ ਖਰਚ ਸਹੇੜਨਾ ਈਸਰ ਨੂੰ ਅੱਡੀਆਂ ਚੁੱਕ ਕੇ ਫਾਹਾ ਲੈਣ ਵਾਲੀ ਗੱਲ ਲੱਗਦੀ ਸੀ ਤੇ ਮੁੰਨੋ ਵੀ ਚਿੱਤੋਂ ਉਸ ਨੂੰ ਦੁਖੀ ਕਰਕੇ ਭਾਵੇਂ ਰਾਜੀ ਨਹੀਂ ਸੀ, ਪਰ ਜਦੋਂ ਮੁੰਨੋ ਦੀ ਜਠਾਣੀ ਦੀਆਂ ਗੱਲਾਂ ਉਹ ਗੁਆਂਢਣਾਂ ਤੋਂ ਸੁਣਦੀ ਕਿ ਜੇ ਨਨਾਣ ਦੇ ਪੁੱਤਰ ਦੇ ਯਾਨੀ ਕਿ ਦੋਹਤੇ ਦੇ ਵਿਆਹ ਤੇ ਕੁਛ ਲੈ ਕੇ ਨਾ ਗਏ ਤਾਂ ਜਠਾਣੀ ਨੇ ਤਾਂ ਤਾਉਮਰ ਮਿਹਣੇ ਦੇ ਦੇ ਮਾਰ ਦੇਣਾ, ਕਿਉਂਕਿ ਜਠਾਣੀ ਦਰਾਣੀ 'ਚ ਤੁਹਾਨੂੰ ਪਤਾ ਹੈ ਕੰਪੀਟੀਸ਼ਨ ਹੁੰਦਾ। ਖੈਰ, ਜੱਗ ਭਾਵੇਂ ਜਿੱਤਿਆ ਨਹੀਂ ਜਾਂਦਾ, ਪਰ ਨਮੋਸ਼ੀ ਝੱਲਣੀ ਵੀ ਕਿਹੜਾ ਸੌਖੀ ਸੀ। ਇਹ ਚਿੱਤਵ ਕੇ ਮੁੰਨੋ ਦਾ ਜੀ ਘਾਊਂ ਮਾਊਂ ਕਰਦਾ। ਚੰਗਾ ਫਿਰ ਐਂ ਕਰ, ਈਸਰ ਨੂੰ ਢਿੱਲਾ ਵੇਖ ਕੇ ਮੰਨੋ ਨੇ ਕੁਝ ਸੋਚ ਕੇ ਆਖਿਆ, ਤੂੰ ਮੁੰਡੇ ਦੇ ਲੀੜੇ ਕੱਪੜੇ ਬਣਵਾ ਲਿਆ, ਹੋਰ ਮੈਂ ਸਾਰਾ ਕੁਝ ਆਪੇ ਸਾਰ ਲਊਂ। ਆਪੇ ਸਾਰ ਲੈਂਗੀ? ਈਸਰ ਨੇ ਹੈਰਾਨੀ ਨਾਲ ਉਹਦੇ ਮੂੰਹ ਵੱਲ ਝਾਕਦਿਆਂ ਆਖਿਆ। ਆਹੋ, ਮੈਂ ਆਪੇ ਸਾਰ ਲਊਂ, ਕੁਝ ਮਾਣ ਜੇ ਨਾਲ ਮੰਨੋ ਨੇ ਅੱਗੋਂ ਜਵਾਬ ਦਿੱਤਾ ਤੇ ਉੱਠ ਕੇ ਆਪਣੇ ਕੰਮ ਤੇ ਜਾ ਲੱਗੀ। ਈਸਰ ਇਸ ਗੁੱਝੀ ਗੱਲ ਬਾਰੇ ਖਾਸਾ ਚਿਰ ਸੋਚਦਾ ਰਿਹਾ। ਫਿਰ ਉਸ ਨੂੰ ਕੋਈ ਸਮਝ ਨਾ ਆਈ ਕਿ ਆਪੇ ਕੀ ਸਾਰੇਗੀ ਇਹ। ਅਗਲੇ ਦਿਨ ਈਸਰ ਮੰਡੀਓਂ ਬੀ ਲੈਣ ਈਸਰ ਨੇ ਜਾਣਾ ਸੀ ਤੇ ਜਦੋਂ ਉਹ ਤੁਰਨ ਲੱਗਿਆ ਤਾਂ ਉਸਨੇ ਮੰਨੋ ਨੂੰ ਅੰਦਰੋਂ ਸੱਦ ਲਿਆ। ਸੰਦੂਕ ਕੋਲ ਜਾ ਕੇ ਉਸਨੇ ਆਪਣੀ ਸੱਗੀ ਈਸਰ ਨੂੰ ਫੜਾਉਂਦਿਆਂ ਆਖਿਆ ਮੰਨੋ ਨੇ, ਆਹ ਲੈ ਫੜ, ਇਸ ਸੱਗੀ ਦੇ ਭਨਾ ਕੇ ਨਵੇਂ ਫੈਸ਼ਨ ਦੇ ਕਾਂਟੇ ਕਰਾ ਲਿਆਈਂ, ਜਿਹੋ ਜਿਹੇ ਹਰੋ ਨੇ ਬਹੂ ਵਾਸਤੇ ਕਰਾਏ ਸੀ। ਬਹੂ ਦਾ ਤਿਉਰ ਮੈਂ ਆਪੇ ਘਰੇ ਜੋੜ ਲੂੰ। ਤਿਉਰ ਹੁੰਦੇ ਆ ਤਿੰਨ ਕੱਪੜੇ। ਈਸਰ ਨੂੰ ਜਿਵੇਂ ਸਕਤਾ ਮਾਰ ਗਿਆ। ਖਾਸਾ ਚਿਰ ਉਹ ਕਦੇ ਮੰਨੋ ਦੀ ਸੱਗੀ ਵੱਲ, ਕਦੇ ਮੰਨੋ ਦੀਆਂ ਅੱਖਾਂ ਵੱਲ ਝਾਕਦਾ ਰਿਹਾ। ਮੰਨੋ ਬੋਲੀ, ਝਾਕਦਾ ਕੀ ਹੈ, ਇਹਦੇ 'ਚ ਖਮੋਸ਼ੀ ਵਾਲੀ ਤੇ ਨਮੋਸ਼ੀ ਵਾਲੀ ਕਿਹੜੀ ਗੱਲ ਹੈ? ਮੰਨੋ ਨੇ ਸੱਗੀ ਈਸਰ ਦੇ ਖੀਸੇ 'ਚ ਪਾਉਂਦੇ ਆਖਿਆ, ਆਪਦੀ ਇੱਜ਼ਤ ਪਿੱਛੇ ਲੋਕ ਦੇਹਾਂ ਵੇਚ ਦਿੰਦੇ ਆ, ਇਹ ਤਾਂ ਭੋਰਾ ਸਿਉਣਾ ਹੈ। ਜਿਉਂਦਾ ਰਹੇ ਮੇਰਾ ਸ਼ੇਰ, ਸਲੱਗ ਨਿਕਲਿਆ ਤਾਂ ਸੱਗੀਆਂ ਹੋਰ ਬਥੇਰੀਆਂ। ਇਹ ਕਹਿੰਦੇ ਉਹਨੇ ਵਿਹੜੇ ਦੇ ਵਿੱਚ ਗਢੀਰਾ ਰੇੜੀ ਫਿਰਦੇ ਆਪਣੇ ਪੁੱਤ ਮੱਖਣ ਵੱਲ ਮਾਣ ਨਾਲ ਤੱਕਿਆ ਤੇ ਮੰਨੋ ਦੀਆਂ ਅੱਖਾਂ ਮੱਖਣ ਨੂੰ ਵੇਖ ਕੇ ਲਿਸ਼ਕ ਪਈਆਂ। ਪਰ ਮੰਨੋ ਦਾ ਪਤੀ ਈਸਰ ਸੱਗੀ ਨੂੰ ਪਲੋਸਦਾ ਨੀਵੀਂ ਪਾਈ ਖੜਾ ਰਿਹਾ। ਈਸਰ ਨੂੰ ਜਾਪਿਆ ਕਿ ਜਿਵੇਂ ਉਹਦੇ ਤੇ ਕੋਈ ਢੇਗਾ ਡਿੱਗੀ ਹੋਵੇ, ਉਹਦਾ ਸਾਹ ਘੁੱਟ ਰਿਹਾ ਹੋਵੇ। ਪਰ ਮੰਨੋ ਨੇ ਉਹਨੂੰ ਬਾਹੋਂ ਫੜ ਕੇ ਬਾਹਰ ਲਿਆਂਦਾ ਤੇ ਬੂਹੇ ਥਾਈਂ ਛੱਡ ਆਈ ਤੇ ਈਸਰ ਆਖਰ ਜਕੋ ਤਕੀ ਬੀ ਲੈਣ ਦੇ ਵਾਸਤੇ ਮੰਡੀ ਦੇ ਰਾਹ ਪੈ ਗਿਆ।
ਤੇ ਫੇਰ ਜਿੱਦੇ ਨਾਨਕਾ ਮੇਲ ਈਸਰ ਦੀ ਭੈਣ ਦੇ ਸਹੁਰੀਂ ਆਇਆ, ਉਦੋਂ ਮੁੰਨੋ ਧਰਤੀ ਤੋਂ ਹੱਥ ਹੱਥ ਉੱਚੀ ਤੁਰ ਰਹੀ ਸੀ। ਉਹਦੇ ਨਵੇਂ ਫੈਸ਼ਨ ਦੇ ਕਾਂਟਿਆਂ ਤੇ ਸੁੱਚੇ ਤਿਉਰਾਂ ਦੀ ਚਰਚਾ ਅੰਗ ਸਾਕ ਕਰ ਰਹੇ ਸਨ ਤੇ ਮੁੰਨੋ ਦੀ ਜਠਾਣੀ ਤੋਂ, ਜਿਹੜੀ ਕਿੱਦੇ ਦੀ ਠੂਹੇ ਵਾਂਗੂ ਟੱਪਦੀ ਫਿਰਦੀ ਸੀ, ਉਹਦੇ ਮੂੰਹ ਤੇ ਮੱਖੀ ਨਹੀਂ ਸੀ ਉੱਡਦੀ। ਮੰਨੋ ਮੁੜ ਮੁੜ ਆਪਣੀ ਜਠਾਣੀ ਵੱਲ ਝਾਕਦੀ, ਪਰ ਉਹਦੀ ਜਠਾਣੀ ਅੱਗੋਂ ਉਸ ਦੇ ਨਾਲ ਅੱਖ ਨਾ ਮਿਲਾਉਂਦੀ। ਜੰਜ ਤੋਰ ਕੇ ਮੇਲਣਾਂ ਜਦੋਂ ਗਿੱਧਾ ਪਾਉਣ ਲੱਗੀਆਂ ਤੇ ਮੁੰਨੋ ਨੱਚਣ ਲਈ ਆਪ ਵਿਚਾਲੇ ਆ ਖੜੋਤੀ। ਉਂਝ ਵੀ ਨਾਨਕੇ ਮੇਲ ਦੇ ਵਿੱਚ ਮੁੰਨੋ ਸਭ ਤੋਂ ਛੋਟੀ ਉਮਰ ਦੀ ਸੀ ਤੇ ਉਸ ਦਾ ਰੂਪ ਵੀ ਸੋਹਣਾ ਸੀ ਤੇ ਉਸ ਦੇ ਵੈਸੇ ਹੀ ਅੱਜ ਲੋਹੜੇ ਦਾ ਜਿਹੜਾ ਨੂਰ ਚੜ੍ਹਿਆ ਹੋਇਆ ਸੀ, ਕਿਉਂਕਿ ਨਾਨਕ ਛੱਕ ਲਾਉਣ ਲਈ ਉਹ ਕਾਫੀ ਕੁਝ ਲੈ ਕੇ ਆਈ ਸੀ। ਦੋਹਤਮਾਨ ਦਾ ਜੋ ਵਿਆਹ ਸੀ। ਮੇਲਣਾਂ ਨੇ ਗਿੱਧਾ ਸ਼ੁਰੂ ਕਰ ਦਿੱਤਾ। ਕੇਰਾਂ ਤਾਂ ਮੰਨੋ ਦੀਆਂ ਗੱਲ੍ਹਾਂ ਸੰਗ ਨਾਲ ਉਹਦੇ ਹਵਾ ਪਿਆਜੀ ਸਿਰਕੇ ਵਰਗੀਆਂ ਹੋ ਗਈਆਂ। ਫਿਰ ਬਿੰਦਕ ਪਿੱਛੋਂ ਅੱਡੀ ਆਪੇ ਗਿੱਧੇ ਦੀ ਤਾਲ ਨਾਲ ਵੱਜਣ ਲੱਗ ਪਈ। ਸਾਰੇ ਅੰਗ ਪਾਰੇ ਵਾਂਗ ਮੰਨੋ ਦੇ ਥਿਰਕਣ ਲੱਗੇ ਤੇ ਸਿਰਕੇ ਦੀਆਂ ਕੰਨੀਆਂ ਫੜ ਕੇ ਜਦੋਂ ਉਸਨੇ ਗੇੜਾ ਦਿੱਤਾ ਤਾਂ ਲੱਕ ਸੱਪਣੀ ਵਾਂਗ ਸੱਤ ਵਲ ਖਾ ਗਿਆ ਤੇ ਉਹਦੀਆਂ ਅੱਡੀਆਂ ਨਾਲ ਵਿਹੜੇ ਵਿੱਚ ਪੰਜੇਬਾਂ ਦੇ ਘੁੰਗਰੂਆਂ ਵਾਂਗ ਜੰਜੀਰੀ ਉਲੀਕੀ ਗਈ ਤੇ ਗਿੱਧਾ ਪਾਉਂਦੀਆਂ ਮੇਲਣਾਂ ਦੇ ਹੱਥ ਅੰਬ ਚੱਲੇ, ਥੱਕ ਚੱਲੇ, ਪਰ ਮੁੰਨੋ ਨੂੰ ਸਗੋਂ ਹੋਰ ਖੁਮਾਰੀ ਚੜ੍ਹਦੀ ਜਾਂਦੀ, ਉਹ ਨੱਚਦੀ ਜਾਂਦੀ। ਗਲੀ ਦੇ ਵਿੱਚ ਪਿੰਡ ਦੇ ਗੱਭਰੂਆਂ ਦਾ ਖਾਸਾ ਇਕੱਠ ਹੋ ਗਿਆ। ਕਈ ਗਿੱਧੇ ਦੀ ਲੋਰ ਵਿੱਚ ਆਏ ਮੇਲਣਾਂ ਨੂੰ ਹੋਰ ਨੇੜਿਓਂ ਵੇਖਣਾ ਜੋ ਚਾਹੁੰਦੇ ਸਨ। ਮਿੱਤਰਾ, ਰੰਨ ਦੀਆਂ ਅੱਖਾਂ ਵੇਖ ਕਿਵੇਂ ਨਾਗਾਂ ਵਾਂਗੂੰ ਦਗਦੀਆਂ ਨੇ। ਗਿੱਧੇ ਵਾਲੀਆਂ ਦੇ ਨੇੜੇ ਆਏ ਦੋ ਗੱਭਰੂਆਂ ਦੇ ਵਿੱਚੋਂ ਇੱਕ ਨੇ ਨਾਲ ਦੇ ਨੂੰ ਆਖਿਆ। ਕੀ ਪੁੱਛਦਾ, ਦੂਜੇ ਨੇ ਮਸਤੀ ਨਾਲ ਜਵਾਬ ਦਿੱਤਾ। ਪਰ ਜੇ ਕਿਤੇ ਸਿਰ ਉੱਚਾ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੂ ਕਿਹੜਾ ਨਾ ਲਾਹ ਦਿੰਦੀ। ਗੱਲ ਤਾਂ ਤੇਰੀ ਪੱਕੀ ਐ, ਪਹਿਲੇ ਨੇ ਉਸ ਦੀ ਗੱਲ ਦਾ ਹੰਗਾਰਾ ਭਰਿਆ। ਕੱਲੇ ਫੁੱਲ ਤਾਂ ਊਈਂ ਵਛੇਰੂ ਦੇ ਸਿੰਗਾਂ ਵਾਂਗੂ ਲੱਗਦੇ ਆ, ਪਰ ਊਂ ਰੂਪ ਰੱਬ ਨੇ ਰੂਪ ਦੇਣ ਵੇਲੇ ਭੋਰਾ ਸੂੰਪਣਾ ਨਹੀਂ ਕੀਤਾ ਇਹਦੇ ਨਾਲ, ਜਿਵੇਂ ਵਿਹਲਾ ਬਹਿ ਕੇ ਘੜੀ ਹੁੰਦੀ ਆ। ਕਿਤੇ ਤੱਥਾ ਨਹੀਂ ਛੱਡੀ, ਜਮਾਂ ਇੰਦਰ ਦੇ ਅਖਾੜੇ ਦੀ ਪਰੀ ਲੱਗਦੀ ਹੈ। ਉਹ ਗੱਭਰੂ ਇਦਾਂ ਗੱਲਾਂ ਕਰਦੇ। ਗਿੱਧਾ ਮੱਠਾ ਪੈਂਦਾ ਪੈਂਦਾ ਬੰਦ ਹੋ ਗਿਆ। ਕੋਈ ਮੇਲਣ ਬੋਲੀ ਪਾਉਣ ਲੱਗੀ ਤਾਂ ਬੋਲੀ ਦੇ ਤੋੜੇ ਨਾਲ ਗਿੱਧੇ ਦੀ ਧਮਕਾਰ ਫੇਰ ਪੈਣ ਲੱਗੀ, ਪਰ ਹੁਣ ਮੁੰਨੋ ਦੀ ਅੱਡੀ ਦਾ ਤਾਲ ਥਿੜਕਣ ਲੱਗ ਪਿਆ। ਸਾਰੇ ਅੰਗ ਜਿਵੇਂ ਸਿੱਲ ਪੱਥਰ ਹੁੰਦੇ ਜਾਂਦੇ ਸਨ। ਮੂੰਹ ਉੱਤੇ ਉਸਦੇ ਪਲੱਤਣ ਆ ਗਈ ਤੇ ਉਹਦੇ ਥਿੜਕਦੇ ਪੈਰਾਂ ਨਾਲ ਗਿੱਧੇ ਦੀ ਤਾਲ ਵੀ ਉਖੜਨ ਲੱਗੀ ਤੇ ਗਿੱਧਾ ਆਖਰ ਬੰਦ ਹੋ ਗਿਆ ਤੇ ਮੁੰਨੋ ਸੱਜੇ ਪੈਰ ਦਾ ਗਿੱਟਾ ਫੜ ਕੇ ਬਹਿ ਗਈ। ਨੀ ਕੁੜੇ, ਕੀ ਹੋਇਆ? ਸਾਰੀਆਂ ਨੇ ਹੈਰਾਨੀ ਨਾਲ ਇੱਕੋ ਵਾਰੀ ਪੁੱਛਿਆ। ਮੁੰਨੋ ਨੇ ਮਲਵੀਂ ਜੀਭ ਨਾਲ ਜਵਾਬ ਦਿੱਤਾ, ਗਿੱਟੇ ਨੂੰ ਮੋਚ ਆ ਗਈ। ਪਰ ਸਿਆਣੀਆਂ ਤਾੜ ਗਈਆਂ ਕਿ ਮੋਚ ਉਹਦੇ ਕਿਤੇ ਹੋਰ ਆਈ ਸੀ। ਮੇਲਣਾਂ ਨੂੰ ਤਾਂ ਜੁੱਟਾ ਨਜ਼ਰ ਹੀ ਲੱਗ ਗਈ।
ਮੇਲਣਾਂ ਨੂੰ ਤਾਂ ਜੁੱਟਾ ਨਜ਼ਰ ਹੀ ਲੱਗ ਗਈ। ਤੇ ਉਹਨਾਂ ਦੋਹੇ ਗੱਭਰੂਆਂ ਦੇ ਵਿੱਚੋਂ ਇੱਕ ਨੇ ਕਿਹਾ ਤੇ ਚੁੱਪ ਕਰਕੇ ਤੁਰ ਪਏ। ਸੋ ਇਹ ਹੈ ਕਹਾਣੀ ਉਸ ਮੁੰਨੋ ਦੀ, ਜਿਸ ਨੇ ਆਪਣੀ ਨਣਦ ਦੇ ਮੁੰਡੇ ਦੇ ਵਿਆਹ ਵਾਸਤੇ ਆਪਣੀ ਸੱਗੀ ਦੇ ਦਿੱਤੀ ਸੀ ਆਪਣੇ ਪਤੀ ਈਸਰ ਨੂੰ। ਪਰ ਜਿਸ ਤਰ੍ਹਾਂ ਉਹਨਾਂ ਮੁੰਡਿਆਂ ਨੇ ਨੱਚਦੀ ਹੋਈ ਮੁੰਨੋ ਦਾ ਹੁਸਨ ਵੇਖ ਕੇ ਜਾਂ ਉਸ ਦਾ ਸੁਹੱਪਣ ਤੇ ਚਿਹਰੇ ਦਾ ਨੂਰ ਵੇਖ ਕੇ ਆਖ ਦਿੱਤਾ ਕਿ ਜੇ ਕਿਤੇ ਇਸ ਤੇ ਸੱਗੀ ਪਾਈ ਹੁੰਦੀ ਤੇ ਫਿਰ ਤਾਂ ਕਿਆ ਹੀ ਬਾਤ ਸੀ। ਕੱਲੇ ਜਿਹੜਾ ਉਹਨੇ ਗੱਲ ਆਖੀ ਸੀ ਨਾ ਕਿ ਕੱਲੇ ਫੁੱਲਾਂ ਨਾਲ ਗੱਲ ਨਹੀਂ ਬਣਦੀ, ਜਿਵੇਂ ਸੱਗੀ ਦੇ ਨਾਲ ਫੁੱਲ ਵੀ ਹੁੰਦੇ ਆ ਨਾ। ਆਹ ਮੈਂ ਤਸਵੀਰ ਪਾਈ ਹੈ ਵੈਸੇ ਕਿਸੇ ਪੰਜਾਬਣ ਦੀ, ਸੱਗੀ ਫੁੱਲ ਸਿਰਾਂ ਤੇ ਸੋਹੰਦੇ, ਹੈ ਨਾ। ਸੋ ਇਸ ਕਰਕੇ ਇਹ ਪੰਜਾਬ ਦਾ ਪੁਰਾਤਨ ਗਹਿਣਾ, ਸੱਗੀ ਦੇ ਨਾਲ ਫੁੱਲ ਵੀ ਹੁੰਦੇ ਆ, ਪਰ ਉਹ ਸੱਗੀ ਉਸਨੇ ਦੇ ਦਿੱਤੀ ਸੀ ਤੇ ਫੁੱਲ ਉਸਨੇ ਇਕੱਲੇ ਲਾਏ ਹੋਏ ਸੀ। ਤੇ ਪਰ ਉਹ ਜਿਸ ਤਰ੍ਹਾਂ ਮੁੰਡਿਆਂ ਨੇ, ਪਹਿਲੇ ਮੁੰਡੇ ਨੇ ਗੱਲ ਕੀਤੀ, ਦੂਸਰੇ ਨੇ ਹੁੰਗਾਰਾ ਦਿੱਤਾ ਕਿ ਗੱਲ ਤਾਂ ਤੇਰੀ ਪੱਕੀ ਹੈ ਕਿ ਜੇ ਕਿਤੇ ਉੱਚਾ ਸਿਰ ਕਰਕੇ ਸੱਗੀ ਪਾਈ ਹੁੰਦੀ ਤਾਂ ਮਾਤੜ ਛੜਿਆਂ ਦੇ ਆਹੂ ਕਿਹੜਾ ਨਾ ਲਾਹ ਦਿੰਦੀ। ਗੱਲ ਤਾਂ ਤੇਰੀ ਪੱਕੀ ਹੈ। ਪਹਿਲੇ ਨੇ ਉਹਦੀ ਗੱਲ ਦਾ ਹੰਗਾਰਾ ਭਰਿਆ, ਕੱਲੇ ਫੁੱਲ ਤਾਂ ਊਈਂ ਵੱਛਰੂ ਦੇ ਸਿੰਗਾਂ ਵਾਂਗੂ ਲੱਗਦੇ ਆ, ਕਿਉਂਕਿ ਫੁੱਲ ਸਾਈਡਾਂ ਤੇ ਹੁੰਦੇ ਆ ਤੇ ਸੱਗੀ ਗੱਭੇ ਹੁੰਦੀ ਆ। ਉਹਨੇ ਕਿਤੇ ਸੁਣ ਲਿਆ ਹੋਣਾ ਵਿਚਾਰੀ ਮੰਨੋ ਨੇ ਵੀ ਕੱਲੇ ਫੁੱਲ ਐਂ ਕਹਿੰਦੇ ਆ ਵੀ ਤਾਂ ਵੱਛਰੂ ਦੇ ਸਿੰਗਾਂ ਵਰਗੇ ਲੱਗਦੇ ਆ ਛੋਟੇ ਛੋਟੇ, ਸੱਗੀ ਨਾਲ ਜੇ ਉੱਚੀ ਕਰਕੇ ਸੱਗੀ ਪਾਈ ਹੁੰਦੀ ਤਾਂ ਸ਼ਾਇਦ ਜ਼ਿਆਦਾ ਸੋਹਣੀ ਲੱਗਦੀ। ਤੇ ਕਿਉਂਕਿ ਔਰਤ ਜਿੱਡੀ ਮਰਜ਼ੀ ਸੋਹਣੀ ਹੋਵੇ ਤੇ ਜਦੋਂ ਜਿਵੇਂ ਕਹਿੰਦੇ ਆ ਨਾ ਕਿ ਇੱਕ ਬੜਾ ਕਮਾਲ ਦਾ ਪੁਰਾਣਾ ਇੱਕ ਅਖਾਣ ਸੀ ਨਖਰੇ ਬਾਰੇ, ਗਹਿਣੇ ਬਾਰੇ, ਕਿ ਨਖਰਾ ਲੱਖਾਂ ਗਹਿਣਿਆਂ ਨਾਲੋਂ ਵੀ ਚੰਗਾ ਹੁੰਦਾ ਹੈ, ਪਰ ਫਿਰ ਵੀ ਗਹਿਣੇ ਪੰਜਾਬਣ ਦੀ ਜਿੰਦ ਜਾਨ ਹੁੰਦੇ ਨੇ। ਤੇ ਇਸੇ ਕਰਕੇ ਪੰਜਾਬਣ ਜਦੋਂ ਬੱਚੀਆਂ ਛੋਟੀਆਂ ਹੁੰਦੇ ਨੇ ਉਦੋਂ ਤੋਂ ਹੀ, ਮਤਲਬ ਪੰਜਾਬਣ ਭਾਵੇਂ ਨਾ ਵੀ ਹੋਵੇ, ਕਿਸੇ ਵੀ ਮੁਲਕ ਖਿੱਤੇ ਦੀ ਬੱਚੀ ਹੋਵੇ, ਉਹ ਨਾ ਗਹਿਣਿਆਂ ਪ੍ਰਤੀ, ਸੋਹਣੇ ਕੱਪੜਿਆਂ ਪ੍ਰਤੀ, ਗੁੱਡੀਆਂ ਪਟੋਲਿਆਂ ਪ੍ਰਤੀ ਔਰਤ ਦਾ ਲਗਾਅ ਕੁਦਰਤੀ ਹੈ। ਜਿਸ ਸਿਲਸਿਲੇ ਦੇ ਵਿੱਚ ਉਸ ਗਹਿਣੇ ਪ੍ਰਤੀ ਪੰਜਾਬਣ ਔਰਤ ਦੀ ਲਲਕ ਇਸ ਦੇ ਵਿੱਚ ਦਿਖਾਈ ਗਈ। ਉਹ ਗੀਤਾਂ 'ਚ ਵੀ ਆਉਂਦਾ ਨਾ ਕਿ ਲਾਹ ਦੇ ਵਾਲੀਆਂ ਪਲੰਜਰ ਪਾਉਣਾ ਨਹੀਂ, ਇੰਜਣ ਖਰਾਬ ਹੋ ਗਿਆ। ਉਹ ਕਹਿੰਦੀ ਹੈ ਫਿਰ ਕਿ ਅੱਗ ਲਾ ਕੇ, ਤੀਲੀ ਲਾ ਕੇ ਇੰਜਣ ਨੂੰ ਸਾੜਾਂ ਵੇ ਜਿਹਨੇ ਸਾਡਾ ਘਰ ਪੱਟਿਆ। ਸੋ ਇਸ ਕਰਕੇ ਉਹ ਗਹਿਣੇ ਵੈਸੇ ਘਰਾਂ 'ਚ ਆਮ ਹੁੰਦਾ ਸੀ, ਜਦੋਂ ਕਦੇ ਇਸ ਤਰ੍ਹਾਂ ਦੀ ਗੱਲ ਹੁੰਦੀ ਸੀ ਤਾਂ ਜਿਹੜੀ ਵਹੁਟੀ ਹੁੰਦੀ ਹੈ ਉਹ ਨਾਨਕ ਛੱਕਾਂ 'ਤੇ, ਆਪਣੀਆਂ ਨਨਾਣਾਂ ਦੇ ਵਿਆਹਾਂ 'ਤੇ, ਸ਼ਾਦੀਆਂ 'ਤੇ ਜਾਂ ਹੋਰ ਸਿਲਸਿਲਿਆਂ 'ਤੇ ਆਪਣੇ ਗਹਿਣੇ ਤੱਕ ਪਾ ਦਿੰਦੀਆਂ ਸੀ। ਇੱਕ ਇਹ ਵੀ ਘਰ ਦੀਆਂ ਧੀਆਂ ਨੇ। ਪਰ ਜਦੋਂ ਉਹ ਗਹਿਣੇ ਖੁੱਸ ਜਾਣ ਨਾ, ਫਿਰ ਕਿਤੇ ਨਾ ਕਿਤੇ ਪੰਜਾਬਣ ਦਾ ਮਨ ਵੀ ਬੁੱਸ ਜਾਂਦਾ। ਇਹ ਸੀ ਕਹਾਣੀ ਸੱਗੀ ਫੁੱਲ, ਲਿਖਤੁਮ ਸਰਦਾਰ ਗੁਰਦਿਆਲ ਸਿੰਘ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਣੀ ਹੈ। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ।
ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਆਪਣੀ YouTube page ਹੈ Tiwana Radio ਦਾ, ਉੱਥੇ ਸੁਣ ਸਕਦੇ ਹੋ ਜਾਂ Facebook 'ਤੇ ਵੀ ਲਿੰਕ ਹੁੰਦਾ ਹੈ। ਸੋ ਇਸ ਦੇ ਨਾਲ ਆਪਾਂ ਕੁਝ ਵੀਡੀਓ ਪ੍ਰੋਗਰਾਮ ਵੀ ਪਾਉਂਦੇ ਹਾਂ, ਉਹਨਾਂ ਵੀਡੀਓ ਦੇ ਤੇ ਇਹਨਾਂ ਆਡੀਓ ਪ੍ਰੋਗਰਾਮਾਂ ਦੇ ਲਿੰਕ ਤੁਸੀਂ ਆਪਣੇ WhatsApp group number 98763 09655 ਤੇ ਮੰਗਵਾ ਸਕਦੇ ਹੋ। ਇਸੇ ਨੰਬਰ ਤੇ 9876309655 ਮੇਰਾ ਸੰਪਰਕ ਨੰਬਰ ਹੈ। ਇਸੇ ਨੰਬਰ ਤੇ ਪ੍ਰੋਗਰਾਮ 'ਚ ਕਾਲ ਵੀ ਕਰ ਸਕਦੇ ਹੋ। ਇਹ ਸੀ ਕਹਾਣੀ ਸੱਗੀ ਫੁੱਲ। ਸੋ ਆਪਣੇ YouTube page ਤੇ ਜਿਹੜੀ ਪਲੇਲਿਸਟ ਬਣੀ ਹੈ ਕਹਾਣੀਆਂ ਵਾਲੀ, ਉਸ ਦੇ ਵਿੱਚ ਇਹ ਕਹਾਣੀਆਂ ਤੁਸੀਂ ਸੁਣ ਸਕਦੇ ਹੋ।